ਨੇ ਰਲ ਮਿਲ ਕੇ ਕਬੱਡੀ ਦਾ ਗਰਾਊਂਡ ਤਿਆਰ ਕੀਤਾ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ। ਲਓ ਸਾਹਮਣੇ ਗਗਨ ਕਬੱਡੀ ਪਾ ਰਿਹਾ ਰੱਲੇ ਵਾਲਾ ਮੇਰੇ ਵੀਰੋ, ਪਰ ਨੰਬਰ ਜਿਹੜਾ ਇਸ ਵੇਲੇ ਗਗਨ ਨੇ ਜੋੜ ਦਿੱਤਾ।
ਉਧਰ ਪਹਿਲੀ ਕਬੱਡੀ ਜੱਗੀ ਕੈਨੇਡਾ ਵੱਲੋਂ 1100 ਦੀ ਖੇਡ ਦੇ ਮੈਦਾਨ ਵਿੱਚ ਮੇਰੇ ਮਿੱਤਰੋ। ਜਾਫੀ 4, ਚੱਠੇ ਵਾਲਾ ਪਿੰਡ, ਜ਼ਿਲ੍ਹੇ ਬਠਿੰਡੇ ਦੀ ਧਰਤੀ। ਇੱਕ ਕਨੀ ਦੇ ਉੱਪਰ ਆਓ ਯਾਦੂ ਹੈ ਚੱਠਿਆਂ ਵਾਲਾ। ਹੁਣ ਕਰੂ ਕਮਾਲ ਕੌਣ, ਢਾਹ ਕੇ ਸਿੱਕ ਤੇ ਬੈਠੂ। ਆਓ 1100 ਦੀ ਪਹਿਲੀ ਕਬੱਡੀ, ਜੇ ਜੱਫਾ ਲੱਗ ਗਿਆ ਜਾਫੀ ਨੂੰ, ਜੱਗੀ ਕੈਨੇਡਾ ਕਹਿੰਦਾ ਨਹੀਂ।
ਸਟਾਪਰ ਸੈਂਪਲੀ ਸਾਹਿਬ ਦਾ ਮਨਜੀਤ ਹੈ, ਸੈਂਪਲੀ ਸਾਹਿਬ ਦਾ ਕਹਿੰਦੇ ਮੇਰੇ ਮਿੱਤਰੋ ਇਸ ਵੇਲੇ ਮਨੀ ਧਨੌਰੀ ਵਾਲਾ ਉਹ ਖੇਡ ਦੇ ਮੈਦਾਨ ਦੇ ਵਿੱਚ ਕਰਦਾ ਦੋ ਹੱਥ ਆ, ਕਹਿੰਦੇ ਖਰੇ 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 ਧਾਵਾ। ਆਹ ਸਾਹਮਣੇ ਇਹ ਵੀ ਕਹਿੰਦੇ ਅੜੀਆਂ ਭੰਨ ਜਾਫੀ ਹੈ ਧਨੌਰੀ ਵਾਲਿਆ। ਦੇਖ ਸਾਹਮਣੇ ਹੰਦੇ ਕਹਿੰਦੇ ਬਾਹਲੀ ਦੂਰ ਨਹੀਂ, ਹੰਦੇ ਬਾਹਲੀ ਦੂਰ ਨਹੀਂ, ਭੱਜ ਨੌਜਵਾਨਾ, ਪਰ ਮਨੀ ਧਨੌਰੀ ਵਾਲਾ।
ਮਨੀ ਧਨੌਰੀ ਦੇ ਦੋ ਜੱਫੇ 1100 ਦੇ ਹੋਣਗੇ। ਇੱਕ ਲੱਗ ਗਿਆ, ਇੱਕ ਬਾਕੀ ਹੈ, ਇੱਕ ਲੱਗ ਗਿਆ, ਇੱਕ ਬਾਕੀ ਹੈ। ਗੱਗੂ ਸੈਂਪਲੀ ਦੀਆਂ ਦੋ ਕਬੱਡੀਆਂ, ਜੱਗਾ ਸਰਪੰਚ ਮਾਜਰੀ ਤੇ ਹਰਿੰਦਰ ਮਿਰਜ਼ਾਪੁਰ ਵੱਲੋਂ 1000 ਦੀਆਂ ਦੋ ਕਬੱਡੀਆਂ। ਆ ਪਹਿਲੀ ਕਬੱਡੀ ਪੈ ਗਈ ਹੈ। ਆਹ ਦੇਖੋ ਨੰਬਰ ਰੇਡਰ ਦੇ ਹਿੱਸੇ ਜਿਹੜਾ ਜੁੜਦਾ ਹੋਇਆ ਮੇਰੇ ਮਿੱਤਰੋ। ਵਾਲੇ ਕੈਮਰੇ ਕੋਲੇ ਸਾਡੇ ਕੋਲੇ ਆ ਜਾਓ। ਲੱਭੂ ਵੀ ਲੈ ਵੀ ਬਿੰਦਰਾ, ਦੂਜੀ ਕਬੱਡੀ ਪੈ ਰਹੀ ਹੈ 1500 ਦੀ।
ਕਬੱਡੀ ਹੈ ਮੇਰੇ ਵੀਰੇ 1500 ਦੀ। ਇਸ ਵੇਲੇ ਜੱਗੀ ਸਰਪੰਚ ਮਾਜਰੀ ਤੇ ਅਮਨ ਦੀ ਕਹਿੰਦੇ 5100 ਦੀ ਦੂਜੀ ਕਬੱਡੀ ਪੈਣ ਆ ਰਹੀ ਹੈ ਮੇਰੇ ਵੀਰੇ। ਚਾਰ ਜਾਫੀ ਇਸ ਵੇਲੇ ਤਿਆਰ ਬਰ ਤਿਆਰ ਖੜੇ ਆ ਮੇਰੇ ਵੀਰੇ। ਹੁਣ ਵੇਖੋ ਵੀ ਕੌਣ ਨੂੰ ਹੱਥ ਕਰੇਗਾ। ਆਓ ਜਾਦੂ ਢੇਸੀਆਂ ਵਾਲਾ, ਢੇਸੀਆਂ ਵਾਲਾ, ਢੇਸੀਆਂ ਵਾਲਾ, 5100, 5100, 5100, 5100, 5100, ਪਰ ਸਾਹਮਣੇ
ਲਓ ਅਮਨ ਭੱਜ ਗਿਆ, ਅਮਰ ਸੇਪਰੀ ਵਾਲਾ 5100 ਦੀਆਂ ਦੋ ਸਫਲ ਪਾ ਗਿਆ। ਉਧਰ ਜੱਸੀ ਗਿੱਲ ਤੇ ਬਲਵਿੰਦਰ ਸਿੰਘ ਜੀ ਗਿੱਲ ਕਹਿੰਦੇ ਮਨਜੀਤ ਸੇਪਲੀ ਦੇ ਦੋ ਜੱਫੇ 1000 ਦੇ ਹੋਣਗੇ, 1000 ਦੇ ਹੋਣਗੇ, ਕਿਉਂਕਿ ਮਾਰ ਤਾੜ ਕਰਨਾ ਬਣਦਾ ਪਲੇਅਰਾਂ ਦਾ। ਆ ਕਹਿੰਦੇ ਕਾਲਾ ਢੇਰਪੁਰ ਪਿੰਡ ਵਾਲਾ ਉਹ ਕਰੂ ਕਮਾਲ ਮੇਰੇ ਮਿੱਤਰੋ। ਰੇਡਰ ਦੇ ਜਾਫੀ ਦਾ ਢੇਰ ਤੇ ਨੰਬਰ ਕਹਿੰਦੇ ਹਰਿੰਦਰ ਮਿਰਜ਼ਾਪੁਰ ਤੇ ਨਾਲ ਜੱਗਾ ਸਰਪੰਚ ਮਾਜਰੀ ਵੱਲੋਂ ਹੈ।
ਕਬੱਡੀ ਹੈ ਕਹਿੰਦੇ
ਆਹ ਕਬੱਡੀ ਦੇ ਉੱਪਰ 1000 ਹੈ। ਪਹਿਲਾਂ ਇੱਕ ਪਾਤੀ ਸੀਗੀ, ਆ ਇੱਕ ਰਹਿੰਦੀ ਹੈ। ਜੇ ਭੱਜ ਗਿਆ ਰੇਡਰ ਨੂੰ ਨਹੀਂ ਜਾਫੀ ਨੂੰ, ਆ ਦੋਲੇ ਦਾ ਲੈ ਜਾਓ ਫੜ ਕੇ 1100 ਦਿੱਤੀ ਹੈ। ਅਗਲੀ ਰੇਡ ਤੇ ਬੋਲ ਹਰਿੰਦਰ ਦੇ।
ਆਹ ਸਾਹਮਣੇ ਗੱਗਾ ਮੇਰੇ ਵੀਰੇ ਬਹਾਦਰਪੁਰ ਦੀ ਧਰਤੀ ਦਾ ਇਸ ਵੇਲੇ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਇਹ ਅਸੀਂ ਕੀ ਸੇਪਲੀ ਸਾਹਿਬ
ਜੀ ਬੁੱਲੇ ਮਾਮੂਪੁਰੀ ਦਾ ਸੇਪਲੀ ਵਾਲਾ। ਆਹ ਕਬੱਡੀ ਵੀ 1000 ਦੀ ਹੈ। ਪਹਿਲਾਂ ਇੱਕ ਮੁੰਡਾ ਪਾ ਗਿਆ ਹਰਿੰਦਰ ਮਿਰਜ਼ਾਪੁਰ ਤੇ ਨਾਲ ਕਹਿੰਦੇ ਜੱਗਾ ਸਰਪੰਚ ਮਾਜਰੀ ਵਾਲਾ। ਕਰਾਓ ਸਾਹਮਣੇ ਨੰਬਰ ਆ ਜਾ ਵੀਰੇ, ਲੈ ਵੀ ਅਜੇ 1000 ਇਹਦਾ ਵੀ ਲੈ ਜਾ।
ਲਾਸਟ ਕਬੱਡੀ ਹੈ 1500 ਦੀ।
ਲਾ 1500 ਦੀ ਲਾਸਟ ਕਬੱਡੀ ਹੈ ਮੇਰੇ ਵੀਰੇ। ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਜੱਗੀ ਸਰਪੰਚ ਆਓ ਸਾਹਮਣੇ ਮਾਜਰੀ ਵਾਲਾ ਤੇ ਨਾਲ ਹਰਿੰਦਰ ਮਿਰਜ਼ਾਪੁਰ ਵੱਲੋਂ 1500 1500 1500 ਤਲਾਸ ਵਾਲਿਆ 1500 ਦੇ ਰਹੇ ਆ, 1500 ਦੇ ਰਹੇ ਆ। ਇਹ 1500 ਦਾ ਜੱਫਾ।
ਆਹ ਦੇਖੋ ਚੋਟੀ ਦਾ ਜੱਫਾ ਮੇਰੇ ਮਿੱਤਰੋ, ਆ ਚੰਨੀ ਧਨਾਸ ਵਾਲਾ। ਜੇ ਜੱਫਾ ਵਧੀਆ ਲੱਗਿਆ ਬਾਈ ਤਾੜੀਆਂ ਮਾਰ ਦਿਓ। ਲੈ ਵੀ ਹਰਿੰਦਰ ਮਿਰਜ਼ਾਪੁਰ ਤੇ ਜੱਗਾ ਸਰਪੰਚ ਮਾਜਰੀ ਵਾਲੇ ਭਰਾ ਵੱਲੋਂ ਦੋ ਜੱਫੇ 1500 ਦੇ ਹੋਣਗੇ ਜਾਂ ਤੂੰ ਚੱਠੇ ਵਾਲੇ ਦੇ। ਪਰ ਸਾਹਮਣੇ ਦੁੱਲਾ ਨੰਬਰ ਦਾ ਵਾਧਾ ਕਰ ਗਿਆ। ਅਮਰ ਸੇਪੜੀ ਦੀਆਂ ਕੈਨੇਡਾ ਵੱਲੋਂ ਪਹਿਲਾਂ 5100 ਬੋਲਿਆ ਸੀ, 1100 ਹੋਰ ਪਾ ਕੇ ਤਿੰਨ ਕਬੱਡੀਆਂ 6200 ਦੀਆਂ ਪੈਣਗੀਆਂ ਅਮਨ ਸੇਂਪਲੀ ਦੀਆਂ। ਮਨਜੀਤ ਇੰਗਲੈਂਡ, ਅਵਿੰਦਰ ਸੇਂਪਲੀ ਵਾਲਾ।
ਗੱਬੂ ਆ ਗਿਆ ਕਹਿੰਦੇ ਸੇਂਪਲੀ ਵਾਲਾ ਮੇਰੇ ਵੀਰੇ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ। ਆਓ ਸਾਹਮਣੇ ਆਏ ਕਹਿੰਦੇ ਮੇਰੇ ਵੀਰੇ ਫਲ ਆ ਗਿਆ ਤੇ ਥੋੜੀ ਖਿਡਾਰੀ ਸੱਟ ਮਹਿਸੂਸ ਕਰ ਰਿਹਾ ਹੈ। ਪਰਮਾਤਮਾ ਮਿਹਰ ਕਰੇ, ਜਿੱਦਾਂ ਹੱਸਦੇ ਆਏ ਹੈ ਉਦਾਂ ਹੀ ਹੱਸਦੇ। ਤੇ ਦਲਵੀਰ ਘੋਗੀ, ਇਹਨਾਂ ਭਰਾਵਾਂ ਨੇ ਮੈਦਾਨ ਦੇ ਵਿੱਚ ਕਬੱਡੀ ਦੇ ਮੈਚ ਹੋਏ ਹੈ, ਇਹ ਗਰਾਊਂਡ ਤਿਆਰ ਕਰਕੇ ਦਿੱਤਾ ਹੈ।
ਬਹੁਤ ਬਹੁਤ ਧੰਨਵਾਦ ਹੈ। ਉਧਰ ਜੱਸੀ ਗਿੱਲ ਤੇ ਹਰਿੰਦਰ ਮਿਰਜ਼ਾਪੁਰੀਆ ਕਹਿੰਦਾ ਮਨਜੀਤ ਦੇ ਦੋ ਜੱਫੇ 2000 ਦੇ, ਦੋ ਜੱਫੇ 2000, 2000। ਉਹ ਬੱਲੇ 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 ਬੱਲੇ।
ਪਰ ਸਾਹਮਣੇ ਰੱਲੇ ਵਾਲਾ ਤੇ ਹਰਿੰਦਰ ਮਿਰਜ਼ਾਪੁਰ ਬਦਵਾ ਜੱਫੇ ਲਾ ਤੇ ਰੁਪਈਆ 1500। ਆਓ ਸਾਹਮਣੇ ਜਾਦੂ ਟਰਾਈ ਕਰਦਾ ਹੈ, ਪਰ ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਗੱਗਾ ਆ ਗਿਆ।
ਵਧੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਚਾਰ ਜਾਫੀ ਲੈ ਵੀ ਮਨਜੀਤ, ਤੇਰੇ ਜੱਫਿਆਂ ਦਾ ਜੱਸੀ ਗਿੱਲ ਤੇ ਹਰਿੰਦਰ ਮਿਰਜ਼ਾਪੁਰ ਵੱਲੋਂ 2000 ਹੋਵੇਗਾ। ਆ ਚੰਨੀ ਧਨਾ
6200 ਦੀ ਹੈ, 6200 ਦੀ ਹੈ ਆ ਕਬੱਡੀ ਮੇਰੇ ਵੀਰੇ, 6200 ਦੀ ਪੈਣ ਜਾ ਰਹੀ ਹੈ। 6000 ਤੇ 200 ਦੀ ਕਬੱਡੀ। ਸਗਨੀ ਇਸ ਵੇਲੇ ਟਰਾਈ ਕਰਦਾ ਹੈ।
ਲੈ ਵੀ ਧਰਮਿੰਦਰ ਬਾਈ ਕੋਲ ਤੋਂ 400 ਆ ਬੈਠਾ ਇਹਨਾਂ ਦਾ ਪਲੇਅਰ ਆਬਾ ਤੇ ਮਨਜੀਤ ਇੰਗਲੈਂਡ ਵੱਲੋਂ ਮਣੀ ਦੇ ਧਨੌਰੀ ਦੇ ਕਹਿੰਦੇ ਦੋ ਜੱਫੇ। ਆਹ ਮਾਇਆ ਲੱਗੀ ਆ, ਇੱਕ ਲੱਗ ਗਿਆ ਇੱਕ ਰਹਿੰਦਾ। ਆਹ ਹੁੰਦੀ ਟੱਕਰ, ਆ ਚੱਕ ਦੂਜਾ ਆ ਧਨੌਰੀ ਵਾਲਾ, ਆਹ ਚੋਟੀ ਦਾ ਜੱਫਾ ਲਾ ਗਿਆ ਖੇਡ ਦੇ ਮੈਦਾਨ ਦੇ ਵਿੱਚ। ਅਗਲੀ ਕਬੱਡੀ
ਜਾਫੀਆਂ ਦੇ ਨਹੀਂ ਤੇ ਮਾਮੂਪੁਰ ਵਾਲੇ ਦੇ ਖਾਤੇ ਦੇ ਵਿੱਚ ਚਲੇ ਜਾਣਗੇ। ਲਓ ਦੁੱਲਾ ਇਸ ਵੇਲੇ 500 ਦੀ ਕਬੱਡੀ।
ਇਹ ਕਿਹਦਾ ਜੀ ਇਹ? ਬਾਈ ਜੀ ਸਾਨੂੰ ਦੱਸ ਦਿਓ ਯਾਰ ਕਿਹਦੀ ਕਿਹਦੀ ਮਾਇਆ, ਅਸੀਂ ਦੱਸ ਦਈਏ। ਇਹ 6200 ਹੈ ਅਮਨ ਸੈਂਪਲੀ ਦਾ, ਠੀਕ ਹੈ ਬਾਈ ਜੀ। 1100 ਦਿਓ ਜੀ ਮਨੀ ਧਨੌਰੀ ਦਾ। ਨਾਲ ਦੀ ਨਾਲ ਵੀਰੇ ਕਲੀਅਰ ਕਰੀ ਜਾਓ ਫਿਰ। ਜੋਰਾ ਕੈਨੇਡਾ 1100 ਪਾਉਂਦਾ ਕਰੋ ਜੀ, ਆਪਾਂ ਬੋਲਿਆ ਵੀਰ ਨੂੰ ਦਿਓ 1100।
ਲਓ ਸਾਹਮਣੇ ਇਸ ਵੇਲੇ ਢੇਲਪੁਰੀਆ ਤੇ ਗੱਗਾ ਬਾਹਰ।
ਮਿਰਜ਼ਾਪੁਰ ਤੇ ਜੱਗਾ ਸਰਪੰਚ ਮਾਜਰੀ ਵੱਲੋਂ ਆਹ ਕਬੱਡੀ 1000 ਦੀ ਹੈ। ਜੇ ਜੱਫਾ ਲੱਗ ਗਿਆ 1000, ਯਾਦੂ ਚੱਠੇ ਵਾਲੇ ਦੇ ਦੋ ਜੱਫੇ 1500 ਦੇ ਹੋਣਗੇ। ਆਹ ਦੇਖੋ ਸਾਹਮਣੇ ਹੁੰਦੀ ਕਮਾਲ ਮੇਰੇ ਮਿੱਤਰੋ, ਯਾਦੂ ਤੇ ਦੁੱਲਾ, ਦੁੱਲਾ ਤੇ ਯਾਦੂ, ਟੱਕਰ ਸਿਰੇ ਦੀ। ਬੱਲੇ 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 ਬੱਲੇ,
ਸਾਹਮਣੇ, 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 ਸਾਹਮਣੇ। ਵਾਹ ਓਏ।
ਆ ਦੇ ਜੀ ਰਾਜੇ ਨੂੰ 1000 ਦੁੱਲੇ ਦਾ। ਇਹ ਬਾਈ ਮਾਇਆ ਨਾਲ ਦੀ ਨਾਲ ਪਾਉਂਦੀ ਹੋ ਰਹੀ ਹੈ, ਕੋਈ ਉਧਾਰ ਨਹੀਂ। ਇਹ ਪਲੇਅਰ ਸਾਰੇ ਖਿਡਾਰੀ ਨੋਟ ਕਰ ਲਿਓ। ਰੇਡ ਪਾਉਣ ਲਈ ਨੌਜਵਾਨ ਫਿਰ ਦੇਖਿਆ ਖੇਡ ਦੇ ਮੈਦਾਨ ਦੇ ਵਿੱਚ ਰੱਲੇ ਵਾਲਾ ਵਾਧਾ ਹੋਇਆ ਆ ਮਨਜੀਤ ਸੇਪਲੀ ਵਾਲਾ, ਉਹ ਕਰਾਂਦਾ ਕਮਾਲ। 2000 ਦਾ ਪਹਿਲਾ ਜੱਫਾ ਲਾ ਗਿਆ, ਆਹ 2000 ਦਾ ਇੱਕ ਲਾ ਗਿਆ ਤੇ ਇੱਕ ਬਾਕੀ ਹੈ, ਇੱਕ ਲਾ ਗਿਆ ਤੇ ਇੱਕ ਬਾਕੀ ਹੈ।
ਕਬੱਡੀ ਦੇ ਪਲੇਅਰਾਂ ਦੇ ਉੱਤੇ ਵਰਸਾਇਆ ਜਾ ਰਿਹਾ ਹੈ। ਜੱਗੀ ਸਰਪੰਚ ਹਰਿੰਦਰ ਸਿੰਘ ਘੋਗੀ, ਸਾਰਿਆਂ ਦਾ ਧੰਨਵਾਦ। NPL ਦੀ ਸਮੁੱਚੀ ਮੈਨੇਜਮੈਂਟ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। ਪਰ ਸਾਹਮਣੇ ਵਾਹ ਓਏ ਸਮਾ ਵਾਲਿਆ।
ਅਮਨ ਸੇਪਲੀ ਵਾਲਾ ਨੰਬਰ ਜੋੜ ਗਿਆ। ਮੈਚ ਸਮਾਪਤ ਹੈ ਜੀ, ਮੈਚ ਸਮਾਪਤ ਹੈ। ਯਾਦੂ ਚੱਠੇ ਵਾਲਾ ਵੀ ਨਹੀਂ ਲੱਗਿਆ। ਜੱਗਾ ਕਹਿੰਦਾ ਆਪਾਂ ਮਾਇਆ ਦੇਣੀ ਹੈ ਕਿਉਂਕਿ ਸਾਨੂੰ ਦੋਨੋਂ ਟੀਮਾਂ ਬਰਾਬਰ ਹੈ। ਯਾਦੂ ਚੱਠੇ ਦਾ 1500 ਲੈ ਜਾਓ, 2000 ਰੁਪਿਆ ਇੱਕ ਤੋਂ 1000 ਤੁਹਾਡੇ ਵੱਲੋਂ, ਇੱਕ ਬਾਈ ਵੱਲੋਂ ਹੈ ਨਾ, 2000 ਮਨਜੀਤ ਸੈਂਪਲੀ ਦਾ ਵੀ ਲੈ ਜਾਓ। ਤੂੰ ਟੀਮ ਦਾ, ਸਾਰੀ ਟੀਮ ਦਾ ਜੀ। ਅਮਰਜੀਤ ਸਿੰਘ ਜੀ ਸੂਬੇਦਾਰ ਸਾਹਿਬ, ਉਹਨਾਂ ਦਾ ਸਪੁੱਤਰ। ਸੈਂਪਲੀ ਸਾਹਿਬ ਦੀ ਟੀਮ ਫਸਟ ਹੈ, ਚੱਠੇਵਾਲ ਦੀ ਟੀਮ ਸੈਕੰਡ ਹੈ। ਬੈਸਟ ਰੇਡਰ ਜਾਫੀ ਦੱਸੋ ਜੀ ਹੁਣ। ਦਾ ਬੈਸਟ ਜਾਫੀ ਹੈ ਮਨੀ ਧਨੌਰੀ, ਬੈਸਟ ਰੇਡਰ ਦੁੱਲਾ ਮਾਮੂਪੁਰ ਤੇ ਅਮਨ ਸੈਂਪਲੀ ਸਾਹਿਬ।